ਅਸੀਂ ਸਦਾ ਨਜ਼ਾਰੇ ਲੈਨੇ ਆਂ, ਅਸੀਂ ਭੀਮ ਰਾਓ ਦੇ ਬੱਚੇ ਆਂ, ਅਸੀਂ ਸਦਾ ਮੌਜ ਵਿੱਚ ਰਹਿੰਦੇ ਆਂ।
ਬਾਬਾ ਸਾਹਿਬ ਅਮਰ ਰਹੇ, ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ। ਜੈ ਭੀਮ, ਜੈ ਭੀਮ। ਸੁਖਜਿੰਦਰ ਸੁਖੀ ਬਾਬਾ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਦੇਸ਼ ਦੇ ਸੰਵਿਧਾਨ ਦੇ ਵਿੱਚ ਆਸਥਾ ਰੱਖਦਾ ਹੋਇਆ ਇਹ ਸ਼ਬਦ ਲੈਂਦਾ ਆ ਕਿ ਜਦੋਂ ਤੱਕ ਮੇਰੇ ਸਵਾਸ ਦੇ ਵਿੱਚ ਸਵਾਸ ਨੇ ਤੇ ਲੜਨ ਦੀ ਮੇਰੇ ਅੰਦਰ ਤਾਕਤ ਹੈ, ਤੇ ਮੈਂ ਪੂਰਜ਼ੋਰ ਤਰੀਕੇ ਨਾਲ ਬਾਬਾ ਸਾਹਿਬ ਅੰਬੇਦਕਰ ਦੀ ਜਿੱਥੇ ਵੀ ਕਿਤੇ ਬੇਅਦਬੀ ਹੁੰਦੀ ਹੈ, ਉਸ ਬੇਅਦਬੀ ਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕਰਾਂਗਾ। ਤੇ ਮੈਂ Rajpura ਦੇ ਜਿਹੜੇ ਇੱਥੇ ਬੈਠੇ ਰਾਜਨੀਤਿਕ ਲੋਕ ਨੇ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਇੱਥੇ ਜਿਹੜਾ ਜੈ ਭੀਮ ਮੰਚ ਅੱਜ ਸ਼ਪਥ ਲੈਂਦਾ ਹੈ ਕਿ ਜੈ ਭੀਮ ਮੰਚ ਵੱਲੋਂ Rajpura ਵਿੱਚ ਬਾਬਾ ਸਾਹਿਬ ਅੰਬੇਦਕਰ ਚੌਕ ਅਤੇ ਬਾਬਾ ਸਾਹਿਬ ਅੰਬੇਦਕਰ ਭਵਨ ਦੀ ਲੜਾਈ ਅਸੀਂ ਪੂਰੀ ਇਮਾਨਦਾਰੀ ਨਾਲ ਲੜਨ ਜਾ ਰਹੇ ਹਾਂ। ਸਾਨੂੰ ਪੂਰਨ ਉਮੀਦ ਹੈ ਕਿ ਜੋ ਵੀ ਲੋਕ ਇੱਥੇ ਰਾਜਨੀਤਿਕ ਬੈਠੇ ਹੈ, ਉਹ ਕਿਸੇ ਵੀ ਰਾਜਨੀਤਿਕ ਦਲ 'ਚ ਹੋ ਸਕਦੇ ਆ, ਮਗਰ ਉਹ ਵਿਅਕਤੀ ਬਾਬਾ ਸਾਹਿਬ 'ਚ ਆਸਥਾ ਰੱਖਦੇ ਹੋਏ ਸਾਡੀ ਇਹ ਮੰਗਾਂ ਮੰਨਣਗੇ। ਇਹੀ ਗੱਲ ਕਹਿੰਦਾ ਹੋਇਆ ਅਸੀਂ ਸਾਰੇ ਹੀ ਬਾਬਾ ਸਾਹਿਬ ਦੇ ਨਾਮ ਤੋਂ ਫਿਰ ਦੁਬਾਰਾ ਜੈ ਘੋਸ਼ ਕਰਾਂਗੇ। ਬਾਬਾ ਸਾਹਿਬ ਤੇਰੀ ਸੋਚ ਤੇ।
KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਅੱਜ ਗੱਲ ਕੀਤੀ ਜਾਵੇ ਤਾਂ ਭਾਰਤ ਦੇ ਵਿੱਚ ਜੋ ਹੈ ਸੰਵਿਧਾਨ ਦਿਵਸ, BalidanDiwas ਜਿਹੜਾ ਹੈਗਾ ਮਨਾਇਆ ਜਾ ਰਿਹਾ ਤੇ ਮੇਰੇ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੇ ਜੈ ਭੀਮ ਮੰਚ ਦੇ ਪ੍ਰਧਾਨ ਨੇ ਸੁਖਜਿੰਦਰ ਸਿੰਘ ਸੁਖੀ ਅੱਜ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੁਖੀ ਜੀ, ਸਭ ਤੋਂ ਪਹਿਲਾਂ ਬਹੁਤ ਸੌਰੀ।
ਧੰਨਵਾਦ ਜੀ ਤੁਹਾਨੂੰ ਤੇ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਸੁਖੀ ਜੀ, ਅੱਜ ਜਿਹੜਾ ਹੈਗਾ BalidanDiwas ਮਨਾ ਰਹੇ ਹਾਂ ਤੇ ਸੰਵਿਧਾਨ ਦਿਵਸ ਮਨਾ ਰਹੇ ਹਾਂ, ਤਾਂ ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਜਿਹੜਾ ਜੈ ਭੀਮ ਮੰਚ ਆ ਸਾਡਾ, ਉਹਦੀ ਸਾਲਾਨਾ ਮੀਟਿੰਗ ਸੀਗੀ ਤੇ ਉਸ ਸੰਬੰਧੀ ਅੱਜ ਅਸੀਂ ਇਕੱਠੇ ਹੋਏ ਹਾਂ, ਜਿਹਦੇ ਵਿੱਚ ਸਾਡੇ ਕੁਝ ਮੈਂਬਰ ਆ ਜਿਹੜੇ ਵੱਖਰੀ ਵੱਖਰੀ ਜਿਹੜੀ ਜਥੇਬੰਦੀਆਂ ਨੂੰ ਅਲਵਿਦਾ ਕਹਿ ਕੇ ਅੱਜ ਸਾਡੇ ਨਾਲ ਜੁਆਇਨ ਹੋਏ ਆ ਤੇ ਉਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ। ਤੇ ਉਸ ਦੇ ਉਪਰੰਤ ਅਸੀਂ ਸਾਰਿਆਂ ਨੇ ਜਿਹੜੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਪ੍ਰਤਿਮਾ 'ਤੇ ਪਹੁੰਚ ਕੇ ਉਹਨਾਂ ਨੂੰ ਨਮਨ ਕੀਤਾ।
ਹਾਂਜੀ, ਜੇਕਰ ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ ਜੈ ਭੀਮ ਮੰਚ ਜਿਹੜਾ ਹੈ ਲੰਮੇ ਸਮੇਂ ਤੋਂ ਜੋ ਬਾਬਾ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਸੀਗੀਆਂ, ਉਹਨਾਂ ਦੀ ਆਵਾਜ਼ ਚੱਕਦਾ ਹੋਇਆ ਵੀ ਨਜ਼ਰ ਆਉਂਦਾ ਸੀ, ਤਾਂ ਅੱਜ ਜਿਹੜਾ ਹੈਗਾ ਇਹ ਬਲ ਮਿਲਿਆ ਤੁਹਾਨੂੰ, ਤੁਹਾਡੇ ਸਾਥੀ ਸ਼ਾਮਿਲ ਹੋਏ ਨੇ ਵੱਖ ਵੱਖ ਯੂਨੀਅਨ ਤੋਂ, ਕਿੰਨਾ ਕੁ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸਮਝਦੇ ਹੋ ਕਿ ਸਹਿਯੋਗ ਰਹੇਗਾ?
ਦੇਖੋ, ਬਿਲਕੁਲ ਜੋ ਵੀ ਬਾਬਾ ਸਾਹਿਬ ਅੰਬੇਦਕਰ ਲਈ ਕੰਮ ਕਰਨਾ ਚਾਹੁੰਦਾ ਹੈ, ਚਾਹੇ ਉਹ ਇੱਕ ਬੰਦਾ ਹੀ ਆ ਜਾਏ, ਉਹਦੇ ਨਾਲ ਸਾਡੀ ਜਿਹੜੀ ਇਹ ਤਾਕਤ ਹੈ ਵੱਧਦੀ ਹੈ। ਤੇ ਅਸੀਂ ਬਹੁਤ ਜਲਦ ਸਾਰੇ ਸਾਥੀਆਂ ਨਾਲ ਜਿਹੜੀ ਇੱਕ ਹੋਰ ਮੀਟਿੰਗ ਹੋਏਗੀ, ਉਹਦੇ ਵਿੱਚ ਅਸੀਂ ਜਿਹੜੀ ਆਉਣ ਵਾਲੇ ਸਮੇਂ ਵਿੱਚ ਜਿਹੜਾ ਅੱਜ ਅਸੀਂ ਇੱਕ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਸਮਰਪਿਤ ਤੇ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਕ ਉੱਥੇ ਜਿਹੜਾ ਬਾਬਾ ਸਾਹਿਬ 'ਤੇ ਇੱਕ ਸ਼ਬਦ ਵੀ ਲਈ ਹੈ ਕਿ ਅਸੀਂ ਬਾਬਾ ਸਾਹਿਬ ਦਾ ਜਿਹੜਾ ਚੌਂਕ ਹੈ, ਇਹਨੂੰ ਬਾਬਾ ਸਾਹਿਬ ਅੰਬੇਦਕਰ ਚੌਂਕ ਵੱਲੋਂ ਔਰ ਅੰਬੇਦਕਰ ਭਵਨ Rajpura ਵਿੱਚ ਨਹੀਂ ਹੈ, ਜਿਹਦੀ ਲੰਬੇ ਸਮੇਂ ਤੋਂ ਜਿਹੜੀ ਡਿਮਾਂਡ ਵੀ ਹੈ, ਮੰਗ ਵੀ ਹੈ, ਤੇ ਉਸ ਲਈ ਅਸੀਂ ਜਿਹੜੀ ਹੈ ਬਹੁਤ ਜਲਦੀ ਇੱਕ ਸੰਘਰਸ਼ ਦੀ ਰਾਹ 'ਤੇ ਚੱਲਣ ਜਾ ਰਹੇ ਹਾਂ।
ਜੀ, ਅਕਸਰ ਦੇਖਦੇ ਹਾਂ ਕਿ ਤੁਸੀਂ ਸੰਵਿਧਾਨ ਦਿਵਸ ਮਨਾ ਰਹੇ ਹੋ, ਪਰ ਕੀ ਲੱਗਦਾ ਕਿ ਜਦੋਂ ਅਜਿਹੀਆਂ ਥਾਵਾਂ ਦੇ ਉੱਪਰ ਕੁਛ ਜਿਹੜੇ ਨੇ ਅਸਮਾਜਿਕ ਤੱਤ ਜਿਹੜੇ ਨੇ ਅਜਿਹੀ ਹਰਕਤਾਂ ਕਰਦੇ ਨੇ, ਤਾਂ ਉਸ ਚੀਜ਼ ਨੂੰ ਲੈ ਕੇ ਕੀ ਸੰਵਿਧਾਨ ਦੇ ਤਹਿਤ ਉੱਥੇ ਕਾਰਵਾਈ ਕੀਤੀ ਜਾਂਦੀ ਹੈ? ਕੀ ਸਮਝਦੇ ਹੋ ਉਸ ਸੰਵਿਧਾਨ ਦੇ ਤਹਿਤ ਅੱਜ ਕੱਲ੍ਹ ਪ੍ਰਸ਼ਾਸਨ ਚੱਲ ਰਿਹਾ ਹੈ?
ਦੇਖੋ, ਬਿਲਕੁਲ ਜਿਹੜਾ ਪ੍ਰਸ਼ਾਸਨ ਹੈ, ਹਮੇਸ਼ਾ ਤੋਂ ਅਸੀਂ ਇਹਨੂੰ 0 ਨੰਬਰ ਦਿੰਦੇ ਆਏ ਹਾਂ। ਪੁਲਿਸ ਪ੍ਰਸ਼ਾਸਨ ਅਗਰ ਜਦ ਵੀ ਅਸੀਂ ਅੰਬੇਦਕਰ ਸਾਹਿਬ ਦੀ ਗੱਲ ਕਰਨ ਜਾਂਦੇ ਹਾਂ ਤਾਂ ਪੁਲਿਸ ਪ੍ਰਸ਼ਾਸਨ ਤਾਂ ਸਾਨੂੰ ਇਵੇਂ ਦੇਖਦਾ ਜਿਵੇਂ ਅਸੀਂ ਪਤਾ ਨਹੀਂ ਕਿੱਡੇ ਕੁ ਬੜੇ ਗੈਂਗਸਟਰ ਹਾਂ। ਪੁਲਿਸ ਪ੍ਰਸ਼ਾਸਨ ਬਿਲਕੁਲ ਸਾਡੇ ਤਾਲਮੇਲ 'ਚ ਨਹੀਂ ਚੱਲਦਾ। ਕੁਛ ਰਾਜਨੀਤਿਕ ਦਲ ਹੈ ਜਿਹੜੇ ਉਹ ਗੱਲ ਤਾਂ ਜ਼ਰੂਰ ਕਰਦੇ ਅੰਬੇਦਕਰ ਸਾਹਿਬ ਦੀ, ਮਗਰ ਜਿਹੜਾ ਆ ਗਰਾਊਂਡ ਲੈਵਲ ਤੇ ਉਹ ਬਿਲਕੁਲ ਵੀ ਸੱਕ 'ਚ ਖੜੇ ਦਿਖਦੇ ਨੇ।
ਸੋ ਕਮੀ ਕਿੱਥੇ ਸਮਝਦੇ ਹੋ? ਤੁਹਾਡੀ ਜਥੇਬੰਦੀਆਂ ਦੇ ਵਿੱਚ ਕਮੀ ਸਮਝਦੇ ਹੋ ਜਾਂ ਸਮਾਜ ਦੇ ਵਿੱਚ ਜਿਹੜੀ ਹੈਗੀ ਹੈ ਜਾਗਰੂਕਤਾ ਨਹੀਂ ਹੈਗੀ ਜਾਂ ਇਕਜੁੱਟਤਾ ਨਹੀਂ ਹੈਗੀ, ਉਹਦਾ ਫਾਇਦਾ ਰਾਜਨੀਤਿਕ ਲੋਕ ਚੱਕ ਲੈਂਦੇ ਹੈਗੇ?
ਦੇਖੋ, ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਦ ਵੀ ਅਸੀਂ ਬਾਬਾ ਸਾਹਿਬ ਅੰਬੇਦਕਰ ਜੀ ਜਾਂ ਸਮਾਜ ਦੀ ਕੋਈ ਵੀ ਬੇਅਦਬੀ ਹੁੰਦੀ ਹੈ, ਅਸੀਂ ਸਾਰੇ ਆਪਣੇ ਅਲੱਗ-ਅਲੱਗ ਮੰਚ ਵੱਲੋਂ ਤਾਂ ਪ੍ਰੋਟੈਸਟ ਕਰ ਦਿੰਦੇ ਹਾਂ, ਮਗਰ ਸਾਂਝੇ ਤੌਰ 'ਤੇ ਜਿਹੜਾ ਇੱਕ ਪ੍ਰੋਟੈਸਟ ਜੋ ਇੱਕ ਤਾਕਤ ਸਾਨੂੰ ਦਿਖਾਉਣੀ ਚਾਹੀਦੀ, ਉਹ ਕਹੀਂ ਨਾ ਕਹੀਂ ਅਸੀਂ ਉਸ ਤਾਕਤ ਨੂੰ ਦਿਖਾਉਣ 'ਚ ਫੇਲ ਰਹੇ ਹਾਂ। ਅਸਲ ਤਾਕਤ ਦੇਖੋ ਇਲੈਕਸ਼ਨਾਂ ਦੇ ਵਿੱਚ ਜਿਹੜੀ ਦਿਖਦੀ ਹੈ, ਕਿਉਂਕਿ ਇਲੈਕਸ਼ਨਾਂ ਦੇ ਵਿੱਚ ਹੀ ਹੈ ਜਿਹੜੀ ਰਾਜਨੀਤਿਕ ਪਾਰਟੀਆਂ, ਇਹਨਾਂ ਨੂੰ ਜਿਹੜੀ ਵੋਟ ਦੀ ਤਾਕਤ ਦਾ ਡਰ ਹੁੰਦਾ ਤੇ ਵੋਟਾਂ ਦੇ ਵਿੱਚ ਅਸੀਂ ਸਾਰੇ ਹੀ ਕੋਈ ਆਪਣੀ ਪਾਰਟੀ ਦਾ, ਕਿਸੇ ਪਾਰਟੀ ਦਾ, ਕੋਈ ਕਿਸੇ ਪਾਰਟੀ ਦਾ ਕਾਰਜਕਰਤਾ ਬਣ ਕੇ ਜਿਹੜਾ ਆ ਕੰਮ ਕਰਨ ਲੱਗ ਜਾਂਦਾ, ਉੱਥੇ ਉਹ ਬਾਬਾ ਸਾਹਿਬ ਨੂੰ ਭੁੱਲ ਜਾਂਦਾ। ਪਿਛਲੇ ਇਲੈਕਸ਼ਨ ਦੇ ਵਿੱਚ ਵੀ ਤੁਸੀਂ ਦੇਖਿਆ ਹੋਏਗਾ, ਇਲੈਕਸ਼ਨ ਦੇ ਦੌਰ ਦੇ ਵਿੱਚ ਮੈਂ ਜਿਹੜਾ ਗੱਡ ਕੇ ਜਿਹੜਾ ਹੈ ਪ੍ਰੋਟੈਸਟ ਵੀ ਕੀਤਾ ਸੀਗਾ ਤੇ ਰਾਜਨੀਤਿਕ ਜਿਹੜੀ ਤਾਕਤਾਂ ਆ ਉਹਨਾਂ ਨੂੰ ਹਿਲਾਇਆ ਵੀ ਸੀਗਾ। ਤੇ ਉਹ ਜਿਹੜਾ ਅਸਲ ਸਮਾਂ ਹੁੰਦਾ ਉਹ ਇਲੈਕਸ਼ਨ ਦਾ ਸਮਾਂ ਹੁੰਦਾ, ਜਾਂ ਸਾਨੂੰ ਆਪਣੀ ਤਾਕਤਾਂ ਜਿਹੜੀ ਦਿਖਾਉਣੀ ਚਾਹੀਦੀ ਹੈ ਸਰਕਾਰਾਂ ਨੂੰ।
ਤੇ ਇਲੈਕਸ਼ਨ ਦੇ ਵਿੱਚ ਤਾਂ ਤੁਸੀਂ ਵੀ ਜਿਹੜਾ ਇੱਕ ਪਾਰਟੀ ਦੇ ਨਾਲ ਜੁੜੇ ਸੀਗੇ, ਤਾਂ ਤੁਸੀਂ ਕਹਿੰਦੇ ਸੀਗੇ ਕਿ ਜ਼ਰੂਰ ਅਸੀਂ ਜਿਹੜਾ ਹੈਗਾ ਇਨਸਾਫ ਦਵਾਵਾਂਗੇ। ਅੱਜ 4 ਸਾਲ ਦਾ ਸਮਾਂ ਹੋ ਚੁੱਕਿਆ ਹੈ ਤੇ ਦੁਬਾਰਾ ਤੁਸੀਂ ਆਪਣੀ ਵਰ੍ਹੇਗੰਢ ਮਨਾ ਰਹੇ ਹੋ, ਪਰ ਕੀ ਸਮਝਦੇ ਹੋ ਵੀ ਉਹ ਚੀਜ਼ ਜਿਹੜੀ ਹੈਗੀ ਉੱਥੇ ਵੀ ਤੁਸੀਂ ਯੂਜ਼ ਹੋਏ?
ਦੇਖੋ ਗੁਰਪ੍ਰੀਤ ਜੀ, ਗੱਲ ਇਹ ਹੈ ਕਿ ਮੇਰਾ ਕੋਈ ਬੈਨਰ, ਕੋਈ ਵੀ ਫੋਟੋ ਤੁਸੀਂ ਦਿਖਾ ਦਿਓ ਕਿ ਕਿਸੇ ਵੀ ਰਾਜਨੀਤਿਕ ਪਾਰਟੀ ਦਾ ਮੈਂ ਕਿਸੇ ਵੀ ਉਸ 'ਚ ਅਹੁਦਾ ਲਿਆ ਹੋਵੇ। ਹਾਂ ਠੀਕ ਹੈ, ਅਸੀਂ ਕਿਸੇ ਰਾਜਨੀਤਿਕ ਜਿਹੜੇ ਦਲ ਦੇ ਖਿਲਾਫ ਜ਼ਰੂਰ ਭੁਗਤ ਰਹੇ ਸੀਗੇ, ਉਹਦਾ ਫਾਇਦਾ ਹੈ ਇੱਕ ਰਾਜਨੀਤਿਕ ਪਾਰਟੀ ਨੂੰ ਮਿਲ ਗਿਆ, ਉਹ ਸਰਕਾਰ ਦੇ ਵਿੱਚ ਆਈ ਹੈ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀਗਾ, ਇਹ ਗੱਲ ਵੀ ਤੁਹਾਡੀ ਠੀਕ ਹੈ ਕਿ ਅਸੀਂ ਬੇਅਦਬੀ ਦਾ ਇਨਸਾਫ ਦਵਾਵਾਂਗੇ। ਮਗਰ ਅੱਜ ਉਹ ਜਿਹੜੇ ਆ ਗੂੰਗੀ ਆ, ਜਿਹੜੇ ਆਪਣੇ ਮੂੰਹ ਤੇ ਚੁੱਪੀ ਆ ਜਿਹੜੀ ਧਾਰਨ ਕਰਕੇ ਬੈਠੇ ਆ, ਬਾਬਾ ਸਾਹਿਬ ਦੀ ਕੋਈ ਗੱਲ ਨਹੀਂ ਕਰਦੇ। ਚਲੋ ਕੋਈ ਗੱਲ ਨਹੀਂ, ਅਸੀਂ ਉਹਨਾਂ ਨੂੰ ਫਿਰ ਵੀ ਬੇਨਤੀ ਕਰਾਂਗੇ, ਸਾਡੇ ਸਤਿਕਾਰਯੋਗ ਹੈ, ਅਸੀਂ ਉਹਨਾਂ ਨੂੰ ਮਿਲਾਂਗੇ। ਅਗਰ ਸਾਡੇ ਪਿਆਰ ਨਾਲ ਗੱਲ ਕਰਨ ਵਾਲੇ ਜਾਂ ਹੋਰ ਤਰੀਕੇ ਨਾਲ ਅਗਰ ਉਹ ਮੰਨਦੇ ਠੀਕ ਹੈ, ਨਹੀਂ ਤਾਂ ਫਿਰ ਦੇਖੋ ਇਲੈਕਸ਼ਨਾਂ 'ਚ ਫਿਰ ਅਸੀਂ ਆਪਣੀ ਤਾਕਤ ਦਿਖਾਵਾਂਗੇ।
ਤੇ ਇਸ ਸਮੇਂ ਜੇਕਰ ਗੱਲ ਕੀਤੀ ਜਾਵੇ ਕਿ ਅੱਗੇ ਇਲੈਕਸ਼ਨ ਦੇ ਵਿੱਚ ਕਿਵੇਂ ਦੀ ਫਿਰ ਰਹਿਣ ਵਾਲੀ ਹੈ, ਕੀ ਕਿਸੇ ਉੱਚ ਜਾਓਗੇ ਜਾਂ ਫਿਰ ਬਾਬਾ ਸਾਹਿਬ ਦੇ ਲਈ ਪ੍ਰੋਟੈਸਟ ਕਰੋਗੇ ਉਸ ਸਮੇਂ?
ਦੇਖੋ ਗੁਰਪ੍ਰੀਤ ਜੀ, ਤੇ ਤੁਹਾਨੂੰ ਵੀ ਪਤਾ ਹੈ ਕਿਉਂਕਿ ਆਪਾਂ ਸਾਰੇ ਇੱਕ ਰਾਜਪੁਰੇ ਦੇ ਵਿੱਚ ਕੰਮ ਕਰਦੇ ਹਾਂ, ਰਾਜਨੀਤਿਕ ਦਲਾਂ ਵੱਲੋਂ ਮੈਨੂੰ ਪਿਛਲੇ ਲੰਬੇ ਸਮੇਂ ਤੋਂ ਆਫਰਾਂ ਹੈ। ਇਹ ਨਹੀਂ ਹੈ ਕਿ ਰਾਜਪੁਰੇ ਪੱਧਰੀ, ਪੰਜਾਬ ਪੱਧਰੀ ਆਫਰ ਹੈ, ਮਗਰ ਮੈਂ ਹਰ ਇੱਕ ਰਾਜਨੀਤਿਕ ਪਾਰਟੀ ਨੂੰ ਇੱਕ ਹੀ ਗੱਲ ਕਹੀ ਹੈ ਕਿ ਜਦ ਸਾਨੂੰ ਬਾਬਾ ਸਾਹਿਬ ਅੰਬੇਦਕਰ ਲਈ ਸੰਘਰਸ਼ ਕਰਨਾ ਪੈਂਦਾ ਨਾ, ਫਿਰ ਉੱਥੇ ਰਾਜਨੀਤਿਕ ਅਹੁਦੇ ਆ ਸਾਨੂੰ ਅੜਚਨ ਆਉਂਦੀ ਹੈ। ਤੁਸੀਂ ਦੇਖਿਆ ਹੋਵੇ ਕਿ ਜਦ ਕੋਈ ਬੀਜੇਪੀ ਦਾ ਸਾਥੀ ਹੈ ਜੋ ਬੀਜੇਪੀ 'ਚ ਕੰਮ ਕਰਦਾ ਹੈ, ਜਦ ਬੀਜੇਪੀ ਦਾ ਕੋਈ ਲੀਡਰ ਅੰਬੇਦਕਰ ਸਾਹਿਬ ਬਾਰੇ ਜਾਂ ਸੰਵਿਧਾਨ ਬਾਰੇ ਗਲਤ ਬੋਲਦਾ, ਉਹ ਕਦੀ ਪ੍ਰੋਟੈਸਟ ਨਹੀਂ ਕਰਦੇ। ਉਵੇਂ ਤੁਸੀਂ ਹੋਰ ਰਾਜਨੀਤਿਕ ਪਾਰਟੀਆਂ ਦੇ ਵਿੱਚ
ਇਸ ਚੀਜ਼ 'ਚ ਤਾਂ ਅਸੀਂ ਮੰਨਦੇ ਹਾਂ ਕਿ ਸੁਖਜਿੰਦਰ ਸੁਖੀ ਕਿਸੇ ਵੀ ਪਾਰਟੀ 'ਚ ਹੋਵੇ, ਜੇ ਕੋਈ ਇਵੇਂ ਦਾ ਕਰਦਾ ਤਾਂ ਉਹਦੇ ਖਿਲਾਫ।
ਦੇਖੋ, ਇਹ ਸਾਰੇ ਸਾਥੀਆਂ ਨੂੰ ਪਤਾ ਹੈ ਕਿ ਜਦ ਇੱਕ ਭਾਰਤ ਬੰਦ ਦੀ ਕਾਲ ਆਈ ਸੀਗੀ, ਮੈਂ ਕਿ ਇੱਕ ਰਾਜਨੀਤਿਕ ਪਾਰਟੀ ਦੇ ਵਿੱਚ ਐਸਸੀ ਮੋਰਚੇ ਦਾ ਪ੍ਰਧਾਨ ਸੀਗਾ ਤੇ ਮੈਂ ਉਸ ਪ੍ਰਧਾਨਗੀ ਨੂੰ ਸਾਈਡ ਤੇ ਰੱਖ ਕੇ ਅਸੀਂ ਸਮਾਜ ਹਿੱਤ ਲਈ ਖੜੇ ਹਾਂ। ਤੇ ਮੈਂ ਤੁਹਾਡੇ ਸਾਰੇ ਮਾਧਿਅਮ ਨਾਲ ਇਹੀ ਕਹਿੰਦਾ, ਜਿਹੜੇ ਵੀ ਰਾਜਨੀਤਿਕ ਪਾਰਟੀਆਂ ਦੇ ਵਿੱਚ ਸਾਡੇ ਐਸਸੀ ਮੋਰਚੇ ਦੇ ਪ੍ਰਧਾਨ ਨੇ, ਉਹ ਸਾਰੇ ਆਪਣੀ ਪਾਰਟੀਆਂ ਨੂੰ ਸਾਈਡ ਤੇ ਰੱਖ ਕੇ ਜਦ ਵੀ ਕੋਈ ਸਮਾਜ ਦੀ ਗੱਲ ਹੁੰਦੀ ਹੈ, ਉੱਥੇ ਸਮਾਜ ਹਿੱਤ 'ਚ ਨਾਰਾ ਮਾਰੋ, ਤਾਂ ਕਿ ਇਹ ਰਾਜਨੀਤਿਕ ਪਾਰਟੀ ਨੂੰ ਇਹ ਲੱਗੇ ਕਿ ਇੱਥੇ ਦਾ ਸਮਾਜ ਮੁੱਖ ਹੈ, ਨਾ ਕਿ ਕੋਈ ਰਾਜਨੀਤਿਕ ਦਲ ਮੁੱਖ ਹੈ।
ਆਖਰ ਦੇ ਵਿੱਚ ਕੀ ਕਹਿਣਾ ਚਾਹੋਗੇ?
ਆਖਿਰ ਦੇ ਵਿੱਚ ਦੇਖੋ, ਤੁਹਾਡੇ ਮਾਧਿਅਮ ਨਾਲ ਅਸੀਂ ਇੱਥੇ ਦੇ ਜਿਹੜੇ ਇਸ ਟਾਈਮ ਰਾਜਨੀਤਿਕ ਜਿਹੜੇ ਸਥਾਪਿਤ ਲੀਡਰ ਹੈ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਸਾਡੇ ਸਮਾਜ ਦੀ ਜਿਹੜੀ ਇਹ ਮੰਗ ਹੈ ਅੰਬੇਦਕਰ ਸਾਹਿਬ ਚੌਂਕ ਦੀ ਤੇ ਅੰਬੇਦਕਰ ਭਵਨ ਦੀ, ਇਹਨਾਂ ਨੂੰ ਮੰਨਿਆ ਜਾਏ। ਤੇ ਅਸੀਂ ਉਹਨਾਂ ਨੂੰ ਬਹੁਤ ਹੀ ਜਲਦ ਤੁਹਾਡੇ ਮਾਧਿਅਮ ਨਾਲ ਵੀ ਬੇਨਤੀ ਕਰਦੇ ਹਾਂ, ਅਸੀਂ ਮਿਲ ਕੇ ਵੀ ਆਵਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਸ ਪ੍ਰਤੀ ਜਿਹੜੇ ਸਮਾਜ ਜਿਹੜਾ ਬਹੁਤ ਜ਼ਿਆਦਾ ਇੱਕ ਉਹਨਾਂ ਦੇ ਵਿੱਚ ਠੱਗਿਆ ਮਹਿਸੂਸ ਕਰ ਰਿਹਾ ਤੇ ਸਮਾਜ ਨੂੰ ਜਿਹੜੀ ਰਾਹਤ ਦਿੱਤੀ ਜਾਵੇ।
ਸੁਖਜਿੰਦਰ ਸਿੰਘ ਜੀ, ਅੱਜ ਤੁਸੀਂ ਜਿਹੜਾ ਹੈਗਾ ਜੈ ਭੀਮ ਮੰਚ ਦੇ ਵਿੱਚ ਆਏ ਹੋ ਜੀ, ਕੀ ਕਹਿਣਾ ਚਾਹੋਗੇ, ਕਿਉਂ ਛੱਡ ਕੇ ਆਏ ਹੋ, ਕੀ ਜਿਹੜਾ ਹੈਗਾ ਮੇਨ?
ਦੇਖੋ, ਮੈਂ ਪਹਿਲੇ ਡਾਕਟਰ ਭੀਮ ਰਾਓ ਅੰਬੇਦਕਰ ਸਭਾ ਦੇ ਵਿੱਚ ਬਤੌਰ ਜਨਰਲ ਸਕੱਤਰ ਕੰਮ ਕਰਿਆ। ਹੁਣ ਮੈਂ ਆਪਣਾ ਜੈ ਭੀਮ ਮੰਚ ਨੂੰ ਜੁਆਇਨ ਕਰਿਆ। ਇਹਨਾਂ ਦਾ ਥੋੜਾ ਵਿਜ਼ਨ ਜਿਹੜਾ ਹੈਗਾ ਬਾਬਾ ਸਾਹਿਬ ਪ੍ਰਤੀ ਬਹੁਤ ਵਧੀਆ ਹੈ। ਹਮੇਸ਼ਾ ਉਹਨਾਂ ਦੇ ਪ੍ਰਤੀ, ਉਹਨਾਂ ਦੇ ਕੋਈ ਐਕਟੀਵਿਟੀ ਗਲਤ ਹੁੰਦੀ ਹੈ ਤਾਂ ਉਹਦੇ ਪ੍ਰਤੀ ਇਹ ਕਾਰਵਾਈ ਕਰਦੇ ਆ।
ਮੇਨ ਕਾਰਨ ਇਹੀ ਮੰਨਦੇ ਹੋ ਕਿ ਐਕਟਿਵ ਵੀ ਨੇ ਤੇ ਹਮੇਸ਼ਾ ਮੁੱਦਾ ਜਿਹੜਾ ਚੱਕਦੇ?
ਤੇ ਸਮਾਜ ਦੇ ਲੋਕਾਂ ਦੇ, ਉਹਨਾਂ ਦੇ ਹਿੱਤ ਦੀ ਗੱਲ ਕਰਨੀ ਬਹੁਤ ਵੱਡੀ ਗੱਲ ਹੈ, ਆਵਾਜ਼ ਚੱਕਣੀ, ਇਹ ਸੋਚ ਇਹਨਾਂ ਦੀ ਬਹੁਤ ਵਧੀਆ, ਇਸ ਕਰਕੇ ਉਹ ਨਾਲ ਜੁੜੇ।
ਸੋ ਸਾਡੇ ਨਾਲ ਜਿਹੜੇ ਅੱਜ ਜਿਹੜੇ ਜੁਆਇਨ ਹੋਏ ਨੇ ਸੁਦਰਸ਼ਨ ਜੀ, ਉਹ ਵੀ ਮੌਜੂਦ ਸਨ ਤੇ ਜੈ ਭੀਮ ਮੰਚ ਦੇ ਵੱਲੋਂ ਅੱਜ ਜਿਹੜਾ ਹੈਗਾ ਬਲਿਦਾਨ ਦਿਵਸ ਜਿਹੜਾ ਹੈਗਾ ਮਨਾਇਆ ਗਿਆ ਤੇ ਬਾਬਾ ਸਾਹਿਬ ਦੀ ਜਿਹੜੀ ਪ੍ਰਤਿਮਾ ਹੈ, ਉੱਥੇ ਜਾ ਕੇ ਫੁੱਲ ਅਰਪਿਤ ਕੀਤੇ ਗਏ ਨੇ ਤੇ ਨਾਲ ਹੀ ਜਿਹੜੀ ਅੱਜ ਇੱਕ ਉਹਨਾਂ ਦੇ ਵੱਲੋਂ ਸਹੁੰ ਵੀ ਚੁੱਕੀ ਗਈ ਹੈ ਤੇ ਜਿਹੜਾ ਹੈਗਾ ਹੋਰ ਉਹਨਾਂ ਦੇ ਵੱਲੋਂ ਜਿਹੜਾ ਹੈਗਾ ਜਿਹੜੇ ਐਲਾਨ ਕੀਤੇ ਗਏ ਨੇ, ਉਹ ਵੀ ਤੁਸੀਂ ਦੇਖਿਆ।